ਕ੍ਰਿਸ਼ਨ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਈ ਜਾ ਰਹੀ ਹੈ। ਤੇ ਗੱਲ ਕਰੀਏ ਜਲੰਧਰ ਸ਼ਹਿਰ ਦੀ, ਜਲੰਧਰ ਦੇ ਅਰਬਨ ਅਸਟੇਟ ਫੇਸ 2 ਦੇ ਵਿੱਚ ਗੀਤਾ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਈ ਜਾਏ। ਸਾਡੇ ਨਾਲ ਪ੍ਰਧਾਨ ਲਵਲੀ। ਲਵਲੀ ਜੀ, ਹਰ ਸਾਲ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ
ਹਾਂਜੀ, ਬਿਲਕੁਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਸਾਡਾ ਹਰ ਸਾਲ ਹੀ ਜਨਮ ਦਿਨ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਜਨਮ ਦਿਨ ਤੋਂ ਪਹਿਲਾਂ ਅਸੀਂ ਆਪਣੇ ਮੰਦਿਰ 'ਚ 7 ਦਿਨ ਲਈ ਭਾਗਵਤ ਕਰਦੇ ਹਾਂ, ਜੋ ਕਿ 9 ਤਰੀਕ ਤੋਂ ਸ਼ੁਰੂ ਸੀ ਤੇ 15 ਤਰੀਕ ਨੂੰ ਉਹਦਾ ਸਮਾਪਤਾ ਹੋਈ ਹੈ। ਤੇ ਹੁਣ ਅੱਜ 16 ਤਰੀਕ ਨੂੰ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੇ ਅੱਜ ਦੇ ਮੁੱਖ ਮਹਿਮਾਨ ਪੰਜਾਬ ਕੇਸਰੀ ਦੇ ਵਿਜੇ ਚੋਪੜਾ ਜੀ ਆ ਰਹੇ ਨੇ। ਅਸੀਂ ਉਹਨਾਂ ਦਾ welcome ਕਰਨ ਲਈ ਇੱਥੇ ਸਾਰੀ ਕਮੇਟੀ ਖੜੀ ਹੋਈ ਹੈ।
ਹਰ ਸਾਲ ਦੇਖਿਆ ਜਾਂਦਾ ਮੰਦਿਰਾਂ 'ਚ ਰੌਣਕਾਂ ਲੱਗੀਆਂ ਹੋਈਆਂ, ਦੂਰੋਂ ਦੂਰੋਂ ਸੰਗਤ ਆ ਕੇ ਭਗਵਾਨ ਕ੍ਰਿਸ਼ਨ ਦਾ ਜਿਹੜਾ ਆਸ਼ੀਰਵਾਦ ਦਿੱਤਾ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਹੁਣ ਸਾਡੇ ਇਸ ਤੋਂ ਬਾਅਦ ਜਨਮ ਦਿਨ ਤੇ ਤਕਰੀਬਨ ਸਾਡੇ ਕੋਲ ਇੱਥੇ 1000 ਕੁ ਬੰਦਾ ਹੋਣਾ ਵਾ। ਹਰ ਇੱਕ ਨੂੰ ਅਸੀਂ ਕ੍ਰਿਸ਼ਨ ਜਨਮ ਦਿਨ ਤੇ ਵਧੀਆ ਵਧੀਆ ਖਿਡੌਣੇ ਦੇਣੇ ਆ, ਪ੍ਰਸ਼ਾਦ ਦੇਣਾ ਵਾ ਤੇ ਸਾਡਾ ਇਹ ਘੱਟੋ ਘੱਟ 2:30 ਵਜੇ ਤੱਕ ਰਾਤ ਦਾ ਫੰਕਸ਼ਨ ਚੱਲਣਾ ਹੈ।
ਹਰ ਸਾਲ ਆਨੰਦ ਉਤਸਵ ਕਿਹੜਾ ਬੜੀ ਧੂਮਧਾਮ ਨਾਲ।
ਹਰ ਸਾਲ ਬਹੁਤ ਧੂਮਧਾਮ ਨਾਲ ਮਨਾਉਂਦੇ ਆ।
ਤੁਸੀਂ ਦੇਖਿਆ ਹੈ, ਉਹਨਾਂ ਦਾ ਕਹਿਣਾ ਹੈ 7 ਦਿਨ ਦੀ ਪਹਿਲੇ ਜਨਮ ਉਤਸਵ ਤੋਂ ਪਹਿਲੇ ਭਾਗਵਤ ਕਥਾ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਹੈ ਜਨਮ ਅਸ਼ਟਮੀ ਕਿਹੜੀ ਹੈ, ਆਨੰਦ ਉਤਸਵ ਕਿਹੜਾ ਬੜਾ ਹੀ ਧੂਮਧਾਮ ਦੇ ਨਾਲ ਜਲੰਧਰ ਦੇ ਗੀਤਾ ਮੰਦਿਰ ਅਰਬਨ ਅਸਟੇਟ ਫੇਸ 2 ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਕ੍ਰਿਸ਼ਨ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਈ ਜਾ ਰਹੀ ਹੈ। ਤੇ ਗੱਲ ਕਰੀਏ ਜਲੰਧਰ ਸ਼ਹਿਰ ਦੀ, ਜਲੰਧਰ ਦੇ ਅਰਬਨ ਅਸਟੇਟ ਫੇਸ 2 ਦੇ ਵਿੱਚ ਗੀਤਾ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਈ ਜਾਏ। ਸਾਡੇ ਨਾਲ ਪ੍ਰਧਾਨ ਲਵਲੀ। ਲਵਲੀ ਜੀ, ਹਰ ਸਾਲ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ
ਹਾਂਜੀ, ਬਿਲਕੁਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਸਾਡਾ ਹਰ ਸਾਲ ਹੀ ਜਨਮ ਦਿਨ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਜਨਮ ਦਿਨ ਤੋਂ ਪਹਿਲਾਂ ਅਸੀਂ ਆਪਣੇ ਮੰਦਿਰ 'ਚ 7 ਦਿਨ ਲਈ ਭਾਗਵਤ ਕਰਦੇ ਹਾਂ, ਜੋ ਕਿ 9 ਤਰੀਕ ਤੋਂ ਸ਼ੁਰੂ ਸੀ ਤੇ 15 ਤਰੀਕ ਨੂੰ ਉਹਦਾ ਸਮਾਪਤਾ ਹੋਈ ਹੈ। ਤੇ ਹੁਣ ਅੱਜ 16 ਤਰੀਕ ਨੂੰ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੇ ਅੱਜ ਦੇ ਮੁੱਖ ਮਹਿਮਾਨ ਪੰਜਾਬ ਕੇਸਰੀ ਦੇ ਵਿਜੇ ਚੋਪੜਾ ਜੀ ਆ ਰਹੇ ਨੇ। ਅਸੀਂ ਉਹਨਾਂ ਦਾ welcome ਕਰਨ ਲਈ ਇੱਥੇ ਸਾਰੀ ਕਮੇਟੀ ਖੜੀ ਹੋਈ ਹੈ।
ਹਰ ਸਾਲ ਦੇਖਿਆ ਜਾਂਦਾ ਮੰਦਿਰਾਂ 'ਚ ਰੌਣਕਾਂ ਲੱਗੀਆਂ ਹੋਈਆਂ, ਦੂਰੋਂ ਦੂਰੋਂ ਸੰਗਤ ਆ ਕੇ ਭਗਵਾਨ ਕ੍ਰਿਸ਼ਨ ਦਾ ਜਿਹੜਾ ਆਸ਼ੀਰਵਾਦ ਦਿੱਤਾ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਹੁਣ ਸਾਡੇ ਇਸ ਤੋਂ ਬਾਅਦ ਜਨਮ ਦਿਨ ਤੇ ਤਕਰੀਬਨ ਸਾਡੇ ਕੋਲ ਇੱਥੇ 1000 ਕੁ ਬੰਦਾ ਹੋਣਾ ਵਾ। ਹਰ ਇੱਕ ਨੂੰ ਅਸੀਂ ਕ੍ਰਿਸ਼ਨ ਜਨਮ ਦਿਨ ਤੇ ਵਧੀਆ ਵਧੀਆ ਖਿਡੌਣੇ ਦੇਣੇ ਆ, ਪ੍ਰਸ਼ਾਦ ਦੇਣਾ ਵਾ ਤੇ ਸਾਡਾ ਇਹ ਘੱਟੋ ਘੱਟ 2:30 ਵਜੇ ਤੱਕ ਰਾਤ ਦਾ ਫੰਕਸ਼ਨ ਚੱਲਣਾ ਹੈ।
ਹਰ ਸਾਲ ਆਨੰਦ ਉਤਸਵ ਕਿਹੜਾ ਬੜੀ ਧੂਮਧਾਮ ਨਾਲ।
ਹਰ ਸਾਲ ਬਹੁਤ ਧੂਮਧਾਮ ਨਾਲ ਮਨਾਉਂਦੇ ਆ।
ਤੁਸੀਂ ਦੇਖਿਆ ਹੈ, ਉਹਨਾਂ ਦਾ ਕਹਿਣਾ ਹੈ 7 ਦਿਨ ਦੀ ਪਹਿਲੇ ਜਨਮ ਉਤਸਵ ਤੋਂ ਪਹਿਲੇ ਭਾਗਵਤ ਕਥਾ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਹੈ ਜਨਮ ਅਸ਼ਟਮੀ ਕਿਹੜੀ ਹੈ, ਆਨੰਦ ਉਤਸਵ ਕਿਹੜਾ ਬੜਾ ਹੀ ਧੂਮਧਾਮ ਦੇ ਨਾਲ ਜਲੰਧਰ ਦੇ ਗੀਤਾ ਮੰਦਿਰ ਅਰਬਨ ਅਸਟੇਟ ਫੇਸ 2 ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।